ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ punjabi daak 5 ਤੇ ਮੈਂ ਅਜੇ ਬਿੱਲਾ। ਪੰਜਾਬ ਦੇ ਹਰਮੰਦਰ ਸਾਹਿਬ ਦੇ ਵਿੱਚ ਆਏ ਦਿਨ ਕਿਸੇ ਨਾ ਕਿਸੇ ਸਟਾਰ ਦਾ ਉੱਥੇ ਪਹੁੰਚਣਾ ਜ਼ਰੂਰੀ ਹੁੰਦਾ ਹੈ ਤੇ ਆ ਕੇ ਸਾਰੇ ਮੱਥਾ ਟੇਕਦੇ ਨੇ। ਤੁਹਾਨੂੰ ਦੱਸ ਦਈਏ ਕਿ ਹੁਣ Bollywood ਦੇ ਮਸ਼ਹੂਰ ਅਦਾਕਾਰ Sunil Shetty ਅੱਜ ਹਰਮੰਦਰ ਸਾਹਿਬ ਵਿੱਚ ਪਹੁੰਚੇ, ਜਿੱਥੇ ਉਹਨਾਂ ਨੇ ਮੱਥਾ ਟੇਕਿਆ ਤੇ ਉਹਨਾਂ ਨੇ ਕਾਫੀ ਕੁਝ ਪੰਜਾਬੀਆਂ ਦੇ ਬਾਰੇ ਬੋਲਿਆ। ਉਹਨਾਂ ਨੇ ਪ੍ਰੈਸ ਕਾਨਫਰੰਸ ਰਾਹੀਂ ਪੰਜਾਬੀਆਂ ਦੇ ਬਾਰੇ ਗੱਲ ਕੀਤੀ ਕਿ ਪੰਜਾਬੀਆਂ ਦੇ ਨਾਲ ਕੰਮ ਕਰਨ ਦਾ ਹੁਣ ਉਹਨਾਂ ਨੂੰ ਮਾਣ ਫਕਰ ਹੋਵੇਗਾ ਜੇਕਰ ਮੈਂ Punjabi ਗਾਣਿਆਂ ਦੇ ਵਿੱਚ ਕੰਮ ਕਰਾਂ, Punjabi ਫਿਲਮਾਂ ਦੇ ਵਿੱਚ ਕੰਮ ਕਰਾਂ। ਤੇ ਉਹਨਾਂ ਨੇ ਕਿਹਾ ਕਿ ਮੇਰਾ ਪੁੱਤਰ ਅਹਾਨ ਸ਼ੇਟੀ ਹੁਣ Daljit Doshanj ਹੋਰਾਂ ਦੇ ਨਾਲ Border 2 ਦੇ ਵਿੱਚ ਕੰਮ ਕਰੇਗਾ, ਇਸ ਨੂੰ ਲੈ ਕੇ ਵੀ ਮੈਂ ਕਾਫੀ ਖੁਸ਼ ਹਾਂ। Daljit Doshanj ਬਾਰੇ ਉਹਨਾਂ ਨੇ ਬਹੁਤ ਸਾਰੀਆਂ ਗੱਲਾਂ ਕੀਤੀਆਂ, ਪੰਜਾਬ ਦੇ ਬਾਰੇ ਕਾਫੀ ਸਾਰੀਆਂ ਗੱਲਾਂ ਕੀਤੀਆਂ। ਹੋਰ ਉਹਨਾਂ ਨੇ ਕੀ ਕੁਝ ਕਿਹਾ, ਆਓ ਤੁਹਾਨੂੰ ਸੁਣਾਉਂਦੇ ਹਾਂ।
खुश हूँ कि इस बार साल के पहले ही आ रहा हूँ, क्योंकि पिछले साल मुझे आना नहीं हुआ अनफॉर्चुनेटली। और साल साल पाजी मुझे लेकर आते ही है और प्रभास साहब बुलाते हैं तो हमें आना ही पड़ता है। और इस बार खुश हूँ कि 2 तारीख को ही पहुँच गया और अलग सी शांति।
गुरु घर में आते हैं, हर साल आते हैं, इस बार कोई खास विश लेकर आए हो?
यही कि सबके लिए अच्छा हो, सबका सेहत अच्छा हो, हेल्थ सबका अच्छा रखे और बस, और कुछ नहीं मांगता, कभी नहीं मांगता, बस माथा टेक कर चला जाता हूँ।
अच्छा, करियर की बात करें तो अब पंजाब से नहीं, पंजाब से आप बहुत प्यार करते हैं, कभी Punjabi फिल्म में या कभी जरा कोई आपका इच्छा,
करियर कभी और हमेशा जरूर जरूर 100% करूंगा। आप देखिए Punjabi गाने हो या फिल्में हो, अभी धूम मचा रही है तो कौन नहीं चाहेगा। मैंने हमेशा चाहा कुछ अच्छा आएगा तो जरूर करूँ।
कोई Punjabi गाना सुनाएंगे आज आप, अगर आपका जो अच्छा लगता है, जो आपके दिल की आवाज हो। एक मिनट बाजी, सर जी प्लीज प्लीज 2 मिनट।
अरे गाना आता तो गा लेता।
अच्छा, Daljit के बारे में क्या कहेंगे इस वक्त?
Punjabi
Daljit जो है दुनिया में,
देखिए Daljit पाजी ऑफ कोर्स मैं खुश हूँ क्योंकि Daljit के साथ आहान को भी मौका मिल रहा है फिल्म बॉर्डर में काम करने का, तो बेटा काम कर रहा है तो मुझे बहुत खुशी है और इंटरनेशनली नोन है तो आशीर्वाद हमेशा रहेगा और यही चाहूँगा कि और बड़ा स्टार हो जाए।
आप क्या समझते हैं कि Punjabi सिनेमा में, Bollywood सिनेमा में Punjabi का कितना रोल है?
हमेशा रहा है। Punjabi गाने के बिना Bollywood सिनेमा एक अलग सी फीलिंग होती है, वाकई आंखों में आंसू आ जाते हैं, लेकिन बहुत ही बढ़िया, बहुत ही बढ़िया और खुश हूँ कि इतनी जल्दी आ रहा हूँ।
गुरु घर में आस्था रखते हैं इस वक्त और जिस तरीके से विश्व शांति के लिए क्या कहेंगे?
उसी की मांग है हमेशा शांति और मेंटल पीस और पीस।
ਪੰਜਾਬੀਆਂ ਦੇ ਵਾਸਤੇ ਇਹ ਕਾਫੀ ਮਾਣ ਵਾਲੀ ਗੱਲ ਹੈ ਕਿ Bollywood ਦੇ ਮਸ਼ਹੂਰ ਅਦਾਕਾਰਾਂ ਪੰਜਾਬੀਆਂ ਦੇ ਕਾਫੀ ਜ਼ਿਆਦਾ ਫੈਨ ਹੋ ਗਏ ਨੇ, Punjabi ਗਾਣਿਆਂ ਦੇ ਉੱਤੇ ਨੱਚਦੇ ਦਿਖਦੇ ਨੇ, Punjabi ਫਿਲਮਾਂ ਦੇ ਵਿੱਚ ਕੰਮ ਕਰਦੇ ਨਜ਼ਰ ਆਉਂਦੇ ਨੇ। ਤੇ ਹੁਣ Sunil Shetty ਜਦੋਂ ਹਰਮੰਦਰ ਸਾਹਿਬ ਵਿੱਚ ਪਹੁੰਚੇ ਤਾਂ ਉੱਥੇ ਉਹਨਾਂ ਨੇ ਕਿਹਾ ਕਿ ਮੈਂ ਪੰਜਾਬੀਆਂ ਦੇ ਨਾਲ ਕੰਮ ਕਰਨ ਵਿੱਚ ਮਾਣ ਮਹਿਸੂਸ ਕਰਾਂਗਾ ਤੇ ਮੈਨੂੰ ਇਸ ਗੱਲ ਦਾ ਵੀ ਮਾਣ ਬਹੁਤ ਜ਼ਿਆਦਾ ਹੈ ਕਿ ਮੇਰੇ ਪੁੱਤਰ ਨੇ Daljit Doshanj ਹੋਰਾਂ ਦੇ ਨਾਲ Border 2 ਦੇ ਵਿੱਚ ਕੰਮ ਕਰਨ ਦਾ ਮੌਕਾ ਮਿਲ ਰਿਹਾ ਹੈ। Border 2 ਨੂੰ ਲੈ ਕੇ ਉਹ ਕਾਫੀ ਜ਼ਿਆਦਾ ਉਤਸੁਕ ਨੇ ਤੇ ਆਪਣੀ ਜਿਹੜੀ ਪ੍ਰਸ਼ੰਸਾ ਹੈ, ਆਪਣੀ ਖੁਸ਼ੀ ਹੈ, ਉਸ ਨੂੰ ਜ਼ਾਹਰ ਕਰ ਰਹੇ ਨੇ ਆਪਣੇ ਬੋਲਾਂ ਦੇ ਰਾਹੀਂ।
Bollywood ਦੇ ਮਸ਼ਹੂਰ ਅਦਾਕਾਰ Sunil Shetty ਹਰਮੰਦਰ ਸਾਹਿਬ ਵਿੱਚ ਪਹੁੰਚੇ ਤੇ ਨਤਮਸਤਕ ਹੋਏ। ਤੁਹਾਨੂੰ ਇਸ ਨੂੰ ਲੈ ਕੇ ਕਿੰਨੀ ਖੁਸ਼ੀ ਹੋਈ ਹੈ, ਸਾਨੂੰ ਜ਼ਰੂਰ ਕਮੈਂਟ ਬਾਕਸਾਂ ਦੇ ਵਿੱਚ ਦੱਸੋ। ਅੱਗੇ ਦੀਆਂ ਵੱਡੀਆਂ ਅਪਡੇਟਸ ਵੇਖਣ ਦੇ ਲਈ ਵੇਖਦੇ ਰਹੋ punjabi daak 5। ਧੰਨਵਾਦ, ਸਤਿ ਸ਼੍ਰੀ ਅਕਾਲ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।